Congress party, Congress party, Charanjit Channi.
ਆ ਦੇਖੋ, ਤੇਰਾਂ ਜ਼ੀਰੋ ਹੀ ਹੋਏਗਾ, ਲੇਕਿਨ ਕਾਂਗਰਸ ਦੇ ਹੱਕ 'ਚ ਹੋਏਗਾ, ਆਮ ਆਦਮੀ ਪਾਰਟੀ ਦੀ ਜ਼ੀਰੋ ਹੋਏਗੀ।
ਲੇਕਿਨ ਅਗਰ ਗੱਲ ਕੀਤੀ ਜਾਵੇ ਤੇ
ਵਿਕਰਮ ਚੌਧਰੀ ਨੇ ਵੀ ਬੜੇ ਸਵਾਲ ਖੜੇ ਕੀਤੇ ਆ ਜੀ।
ਉਹਦੀ ਗੱਲ ਦਾ ਜਵਾਬ ਕੋਈ ਨਹੀਂ।
ਮਹਿੰਦਰ ਸਿੰਘ ਕੇਪੀ ਤੁਹਾਡੇ ਅਗੇਂਸਟ ਹੈ, ਤੁਹਾਡੇ ਰਿਸ਼ਤੇਦਾਰ।
ਨਹੀਂ, ਉਹ ਮੇਰਾ, ਮੈਂ ਉਹਦੇ ਖਿ- ਉਹਦੇ ਖਿਲਾਫ ਬੋਲਦਾ ਨਹੀਂ ਮੈਂ।
ਕਿਉਂਕਿ ਕਿਵੇਂ ਦਾ ਇਸ ਵਾਰ ਜਿਹੜਾ ਫਾਈਟ ਰਹੇਗੀ?
ਕੋਈ ਫਾਈਟ ਨਹੀਂ ਹੋਣੀ, ਕਾਂਗਰਸ ਵੱਡੀ ਗਿਣਤੀ ਨਾਲ ਜਿੱਤੇਗੀ।
ਬਹੁਤ ਸਾਰੇ ਲੋਕ ਕਾਂਗਰਸ ਛੱਡ ਕੇ ਜਾ ਰਹੇ ਆ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਸੱਤਾਧਾਰੀ
ਕੋਈ ਨਹੀਂ ਛੱਡ ਕੇ ਜਾ ਰਿਹਾ ਜੀ। ਇਹ ਜਿਹੜੇ ਇੱਕ ਦੋ ਲੀਡਰ ਗਏ ਆ, ਕੋਈ ਕੋਈ ਸਾਡਾ ਵਰਕਰ ਕੋਈ ਨਹੀਂ ਗਿਆ,
ਸਿੰਘ ਕੇਪੀ ਰਮਨੀਤ ਜੀ।
ਕੋਈ ਨਹੀਂ ਜਾਂਦਾ। ਓਕੇ।
ਲੇਕਿਨ ਉਹ ਕਹਿ ਰਹੇ, ਲੇਕਿਨ ਸਰ ਜਿਹੜਾ ਉਹ ਕਹਿ ਰਹੇ ਨੇ,
ਕਿ ਕਾਂਗਰਸ ਨੂੰ ਇਸ ਦੇ ਨਾਲ ਫਰਕ ਪਵੇਗਾ ਕਿ ਨਹੀਂ?
ਨਹੀਂ, ਕਾਂਗਰਸ ਬ- ਚ ਵਾਧਾ ਹੋਏਗਾ ਕਿ ਜਿਹੜੇ ਆ ਇਹ ਸਾਡੇ ਵਿੱਚ ਐਸੇ ਬੰਦੇ ਸੀ ਜਿਹੜੇ ਚੌਧਰ ਵਾਸਤੇ ਹੀ ਹੈ, ਉਹ ਚਲੇ ਗਏ ਹੈ। ਹੁਣ ਵਰਕਰ ਦੀ ਕਦਰ ਹੋਏਗੀ ਤੇ ਲੋਕਾਂ ਦੀ ਕਦਰ ਹੋਏਗੀ।
ਲੋਕਾਂ ਦਾ ਕਿਸ ਤਰ੍ਹਾਂ ਦਾ ਸਾਥ ਮਿਲ ਰਿਹਾ? ਲੋਕਾਂ ਦਾ ਕੀ ਕਹਿਣਾ ਹੈ ਪਬਲਿਕ ਦੇ ਨਾਲ ਤੁਸੀਂ?
ਪਬਲਿਕ ਆ ਦੇਖੋ ਕਿਆ ਕਰੀ।
ਲੇਕਿਨ ਲੇਕਿਨ ਜੇ ਗੱਲ ਕੀਤੀ ਜਾਵੇ
ਇਹ ਮੁਲਾਜ਼ਮ
ਤੁਸੀਂ ਦੱਸੋ।
ਮਹਿੰਦਰ ਸਿੰਘ ਕੇਪੀ
ਮੁਲਾਜ਼ਮ ਤਬਕਾ ਸਾਰਾ ਨਾਲ ਹੈ ਜੀ। ਮੁਲਾਜ਼ਮ
ਆ ਦੇਖੋ,
ਜਿਹੜੇ ਤੁਹਾਡੇ,
ਤਬਕਾ, ਮੁਲਾਜ਼ਮਾਂ ਦੀ ਤਨਖਾਹ ਨਹੀਂ ਪੈਂਦੀ। ਮੁਲਾਜ਼ਮਾਂ ਦੀ ਤਨਖਾਹ ਵੀਹ ਤਰੀਕ ਤੱਕ ਨਹੀਂ ਪਈ। ਚੰਨੀ ਸਾਹਿਬ ਨੇ ਵੀਹ ਵੀਹ ਹਜ਼ਾਰ ਰੁਪਏ ਚੰਨੀ ਸਾਹਿਬ ਨੇ ਵਧਾਇਆ ਸੀ ਮੁਲਾਜ਼ਮਾਂ ਦਾ। ਇਹਨਾਂ ਕੋਲੋਂ ਵੀਹ ਤਰੀਕ ਤੱਕ ਤਨਖਾਹ ਨਹੀਂ ਦਿੱਤੀ ਗਈ। ਚੰਨੀ ਸਾਹਿਬ ਜਿੱਤਣਗੇ।
ਚੰਨੀ ਸਾਹਿਬ, ਲੇਕਿਨ ਮਹਿੰਦਰ ਸਿੰਘ ਕੇਪੀ ਤੁਹਾਡੇ ਰਿਸ਼ਤੇਦਾਰ ਵੀ ਨੇ, ਇਹਦੇ ਵਿੱਚ ਅਗਰ ਤੁਹਾਡੇ ਖਿਲਾਫ ਚੁਣਾਵ ਲੜਦੇ ਤਾਂ ਕਿਤੇ ਨਾ ਕਿਤੇ ਫਰਕ ਤਾਂ ਪਏਗਾ ਸੀ।
ਕੇਪੀ ਸਾਹਿਬ ਬਾਰੇ ਕੁਝ ਨਹੀਂ ਬੋਲਣਾ ਚਾਹੋਗੇ?
charanjit channi.
ਮਾਂ ਨੇ ਮੈਨੂੰ ਪਤਾ ਕਿਆ ਕਿਹਾ?
ਜੀ।
ਇਹ ਮੈਨੂੰ ਕਹਿੰਦੀ, ਮਾਵਾਂ ਦੇ ਪੁੱਤ ਬਚਾਓ ਨਸ਼ਿਆਂ ਤੋਂ। ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨੇ ਦੋ ਸਾਲ ਦੇ ਵਿੱਚ ਇੰਨਾ ਬ- ਨਸ਼ਾ ਵਧਾਤਾ ਹੈ, ਔਰ ਖਾਸ ਤੌਰ ਤੇ ਜਲੰਧਰ ਦੇ ਜਿਹੜੇ ਲੀਡਰ ਹੈ, ਇਹਨਾਂ ਨੇ ਨਸ਼ਾ ਵਧਾਇਆ ਇੱਥੇ। ਇਹ ਮਾਫੀਆ ਗਰੁੱਪ ਚਲਾਉਂਦੇ ਆ। ਇਹ ਨਸ਼ੇ ਇਕੱਲਾ ਨਸ਼ਾ ਹੀ ਨਹੀਂ ਚਲਾਉਂਦੇ, ਇਹ ਨਸ਼ੇ ਹੀ ਨਹੀਂ ਇਕੱਲਾ ਚਲਾਉਂਦੇ, ਇਹ ਇੱਥੇ ਲਾਟਰੀ ਚਲਾਉਂਦੇ, ਇਹ ਇੱਥੇ ਸੱਟਾ ਚਲਾਉਂਦੇ ਆ। ਇਹ ਜਿੰਨਾ ਮਾਫੀਆ ਦਾ ਕੰਮ ਹੈ, ਇਹ ਇਹੀ ਰਿੰਕੂ ਐਂਡ ਪਾਰਟੀ ਕਰਦੀ।